ਤਿਉਹਾਰੀ ਸੀਜ਼ਨ 'ਚ ਹੁਣ ਤੁਹਾਡੀ ਰਸੋਈ ਦਾ ਬਜਟ ਵੀ ਵਧਣ ਵਾਲਾ ਹੈ, ਕਿਉਂਕਿ ਕੇਂਦਰ ਸਰਕਾਰ ਤੋਂ ਮਿਲਣ ਵਾਲੇ ਸਸਤੇ ਆਟੇ, ਚੌਲਾਂ ਅਤੇ ਦਾਲਾਂ ਦੀਆਂ ਕੀਮਤਾਂ 'ਚ ਵਾਧਾ ਕਰਨ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕੇਂਦਰ ਸਰਕਾਰ ਵੱਲੋਂ ਰਿਆਇਤੀ ਦਰਾਂ ਤੇ ਖੁਰਾਕੀ ਵਸਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਸਰਕਾਰ ਦੇ ਮੰਤਰੀ ਮੰਡਲ ਨੇ ਇਹਨਾਂ ਦੀਆਂ ਕੀਮਤਾਂ ਵਧਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ ਅਤੇ ਹੁਣ ਜਲਦੀ ਹੀ ਵਧੀਆਂ ਕੀਮਤਾਂ ਤੇ ਇਹਨਾਂ ਦੀ ਵਿਕਰੀ ਸ਼ੁਰੂ ਕੀਤੀ ਜਾਵੇਗੀ। ਆਮ ਲੋਕਾਂ ਲਈ ਇਹ ਬੁਰੀ ਖਬਰ ਹੋ ਸਕਦੀ ਹੈ। ਇਸ ਵਾਰ ਭਾਰਤ ਆਟਾ, ਚਾਵਲ, ਦਾਲਾਂ ਇਹ ਸਭ ਵਧੇ ਹੋਏ ਭਾਅ ਤੇ ਵਿਕਣਗੇ। ਇਹਨਾਂ ਦੀ ਵਿਕਰੀ ਇੱਕ ਹਫ਼ਤੇ ਵਿੱਚ ਸ਼ੁਰੂ ਹੋ ਜਾਵੇਗੀ। ਹਾਲਾਂਕਿ ਇਸ ਲਈ ਲੋਕਾਂ ਨੂੰ ਜ਼ਿਆਦਾ ਕੀਮਤ ਚੁਕਾਉਣੀ ਪਵੇਗੀ। ਦਸ ਕਿਲੋ ਆਟੇ ਦੀ ਕੀਮਤ ਦੋ ਸੌ ਪਚੱਤਰ ਰੁਪਏ ਤੋਂ ਵੱਧ ਕੇ ਤਿੰਨ ਸੌ ਰੁਪਏ ਹੋ ਜਾਵੇਗੀ। ਦਸ ਕਿਲੋ ਚੌਲਾਂ ਦੀ ਕੀਮਤ ਦੋ ਸੌ ਪਚਾਨਵੇਂ ਰੁਪਏ ਤੋਂ ਵੱਧ ਕੇ ਤਿੰਨ ਸੌ ਵੀਹ ਰੁਪਏ ਹੋ ਜਾਵੇਗੀ। ਇੱਕ ਕਿਲੋ ਛੋਲਿਆਂ ਦੀ ਦਾਲ ਦੀ ਕੀਮਤ ਸੱਠ ਰੁਪਏ ਤੋਂ ਵੱਧ ਕੇ ਸੱਤਰ ਰੁਪਏ ਪ੍ਰਤੀ ਕਿਲੋ ਹੋ ਜਾਵੇਗੀ। ਹਿੰਦੂ ਬਿਜ਼ਨਸ ਲਾਈਨ ਦੀ ਖਬਰ ਮੁਤਾਬਕ ਇਸ ਵਾਰ ਭਾਰਤ ਦਾਲ ਦਾ ਰੇਟ ਇੱਕ ਸੌ ਸੱਤ ਰੁਪਏ ਪ੍ਰਤੀ ਕਿਲੋ ਰੱਖਿਆ ਜਾ ਸਕਦਾ ਹੈ ਅਤੇ ਭਾਰਤ ਦਾਲ ਨੂੰ ਇਸ ਵਾਰ ਸਸਤੇ ਭੋਜਨ ਉਤਪਾਦਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਇਸ ਦੇ ਲਈ ਉਨਾਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਦੀ ਦਰ ਤੈਅ ਕੀਤੀ ਜਾ ਸਕਦੀ ਹੈ। ਫਰਵਰੀ ਵਿੱਚ ਕੇਂਦਰ ਸਰਕਾਰ ਨੇ ਪੰਜ ਕਿਲੋ ਅਤੇ ਦਸ ਕਿਲੋ ਦੇ ਪੈਕ ਵਿੱਚ ਉਨੱਤੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਚੌਲਾਂ ਦੀ ਵਿਕਰੀ ਸ਼ੁਰੂ ਕੀਤੀ ਸੀ। ਭਾਰਤ ਆਟਾ ਦੋ ਸੌ ਪਚੱਤਰ ਰੁਪਏ ਪ੍ਰਤੀ ਦਸ ਕਿਲੋਗ੍ਰਾਮ ਬੈਗ ਦੇ ਹਿਸਾਬ ਨਾਲ ਵੇਚਣਾ ਨਵੰਬਰ ਦੋ ਹਜ਼ਾਰ ਤੇਈ ਵਿੱਚ ਸ਼ੁਰੂ ਕੀਤਾ ਗਿਆ ਸੀ। ਹਾਲਾਂਕਿ ਜੂਨ 'ਚ ਇਹਨਾਂ ਦੀ ਵਿਕਰੀ ਤੇ ਰੋਕ ਲਗਾ ਦਿੱਤੀ ਗਈ ਸੀ। ਸਰਕਾਰੀ ਸੂਤਰਾਂ ਅਨੁਸਾਰ ਸਰਕਾਰ ਅਸਲ ਵਿੱਚ ਇਸ ਸਮੇਂ ਸਟਾਕ ਵਿੱਚ ਰੱਖੇ ਚੌਲਾਂ ਨੂੰ ਵੱਧ ਤੋਂ ਵੱਧ ਮਾਤਰਾ ਵਿੱਚ ਵੰਡਣਾ ਚਾਹੁੰਦੀ ਹੈ। ਇੱਕ ਪਾਸੇ ਤਾਂ ਸਰਕਾਰ ਚੌਲਾਂ ਦੀ ਸਬਸਿਡੀ ਤੇ ਜ਼ਿਆਦਾ ਖਰਚ ਨਹੀਂ ਕਰਨਾ ਚਾਹੁੰਦੀ, ਜਦਕਿ ਦੂਜੇ ਪਾਸੇ ਸਟਾਕ 'ਚ ਰੱਖੇ ਚੌਲਾਂ ਦੀ ਵੱਡੀ ਸਪਲਾਈ ਨੂੰ ਵੀ ਠੀਕ ਕਰਨਾ ਚਾਹੁੰਦੀ ਹੈ। ਇਸ ਦੇ ਨਾਲ ਹੀ ਮਾਰਕੀਟਿੰਗ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਨਵੀਂ ਸਰਕਾਰੀ ਖਰੀਦ ਵੀ ਸ਼ੁਰੂ ਹੋ ਗਈ ਹੈ। ਇਸ ਕਾਰਨ ਅਗਲੇ ਛੇ ਮਹੀਨਿਆਂ ਵਿੱਚ ਗੋਦਾਮ ਖਾਲੀ ਕਰਨ ਦਾ ਦਬਾਅ ਹੋਵੇਗਾ, ਤਾਂ ਜੋ ਨਵੀਂ ਝੋਨੇ ਅਤੇ ਕਣਕ ਦੀ ਫਸਲ ਨੂੰ ਸਟੋਰ ਕਰਨ ਲਈ ਥਾਂ ਬਣਾਈ ਜਾ ਸਕੇ। ਸਰਕਾਰ ਨੇ ਹਫ਼ਤਾਵਾਰੀ ਈ ਨਿਲਾਮੀ ਰਾਹੀਂ ਪਹਿਲਾਂ ਹੀ ਚੌਲਾਂ ਦੀ ਵਿਕਰੀ ਸ਼ੁਰੂ ਕਰ ਦਿੱਤੀ ਹੈ, ਜਿਸ ਕਾਰਨ ਇਸ ਵਿੱਤੀ ਸਾਲ ਵਿੱਚ ਇੱਕ ਲੱਖ ਟਨ ਤੋਂ ਵੱਧ ਵਿਕ ਜਾਂ ਲਿਫਟਿੰਗ ਹੋ ਚੁੱਕੀ ਹੈ। ਇਸ ਤਰ੍ਹਾਂ ਚੌਲਾਂ ਦੇ ਵਧੇ ਹੋਏ ਸਟਾਕ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।